झाड़ू चोन निशान मनू आहे पिछली वांगुरु वियो ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ 90% ਘਰਾਂ ਨੂੰ ਉਹਦਾ ਫਾਇਦਾ ਹੋਇਆ ਅਸੀਂ ਭ੍ਰਿਸ਼ਟਾਚਾਰ ਰੋਕਿਆ ਅਸੀਂ ਰੈਵਨਿਊ ਦੇ ਹੋਰ ਸਾਧਨ ਵਿਧਾਏ ਨੇ ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ ਮੇਰਾ ਬਿਜਲੀ ਦਾ ਵੀਰ ਪਹਿਲਾਂ 1 ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ ਜਦ ਦੀ ਆਪਾਂ ਭਗਵਾਨ ਤਮੰਦ ਸਵੇਖਾਰ ਬਣੇ ਹੈ ਜੀ ਬੰਦਾ ਸੰਖੋਟਾ ਕਹਿੰਦਾ ਇਸ ਵਾਰੀ ਬਿੱਲ ਕਿੰਨਾ ਆਇਆ ਦਾ ਮਾ 35000 ਰੁਪਏ ਆਂਦਾ ਹੈ 8000 ਰੁਪਏ ਆ ਮਾਫੀ ਹੈ ਜਦੋਂ ਮੁਕਮਤਈ ਪੂ ਗਾਰਡਨ ਦੇ ਵਿੱਚ ਚਾੜ੍ਹੇ ਸਫਾਈ ਕਰੇਗਾ। ਧਨਵਤੀ ਚੰਦੇਲਾ ਜੀ ਸਾਡੇ ਉਮੀਦਵਾਰ ਨੇ ਔਰ ਆਮ ਆਦਮੀ ਪਾਰਟੀ ਥੋੜਾ ਜਿਹਾ ਬੜਾਈ ਦੀ ਗੱਲ ਕਰਦੀ ਹੈ ਲੜਾਈ ਦੀ ਗੱਲ ਨਹੀਂ ਕਰਦੀ। ਅਸੀਂ ਗਾਲੀ ਗਲੋਚ ਦੀ ਰਾਜਨੀਤੀ ਨਹੀਂ ਕਰਦੇ। ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ। ਅਸੀਂ ਅਸੀਂ ਇਤਿਕਾਰ ਦਿਆਂਗਾ ਸੀ ਜੋ ਕੰਮ ਕੀਤਾ ਉਹਦੇ ਨਾਂ ਤੇ ਤੁਹਾਡੇ ਕੋਲੇ ਆਇਆ ਅਸੀਂ ਕੋਈ ਗਾਲਾਂ ਕੱਢ ਕੇ ਜਾਏ ਕਿਸੇ ਨੂੰ ਨੀਚਾ ਦਿਖਾ ਕੇ ਅਸੀਂ ਨਹੀਂ ਜਾਇਆ ਜਾਰ ਦੇ ਵਿੱਚ ਵੀ ਸਕੂਲਾਂ ਤੇ ਹਸਪਤਾਲਾਂ ਤੇ ਬਿਜਲੀ ਤੇ ਕੰਮ ਚੱਲ ਰਿਹਾ ਇੱਥੇ ਵੀ ਚੱਲ ਰਿਹਾ ਬਾਕੀ ਤੁਸੀਂ ਦੱਸੋਗੇ ਕਿ 5 ਸਾਲ ਕੀ ਹੋਇਆ ਹੈ ਤੁਹਾਡੀ ਮੂਰ ਲੱਗ ਜੂਗੀ ਪੰਚ ਤਰੀਕ ਨੂੰ

ਦੀ ਆ ਨਵਾਇਆ ਔਰ ਮੈਡਮ ਵੀ ਸੰਗਰੂਰ ਆਏ ਸੀ ਸਾਡੇ ਕੋਲੇ ਤੇ ਸੰਗਰੂਰ ਵਾਲਿਆਂ ਨੇ ਵੀ ਬਹੁਤ ਸਾਰਾ ਮਾਨ ਦਿੱਤਾ ਤੇ ਦੋ ਰਾਜਾਂ ਦੇ ਵਿੱਚ ਸਰਕਾਰ ਹੈ ਔਰ ਦੋਨੇ ਰਾਜਾਂ ਦੇ ਵਿੱਚ ਬਿਜਲੀ ਫ੍ਰੀ ਹੈ ਦੋਨੇ ਰਾਜਾਂ ਦੇ ਵਿੱਚ ਪ੍ਰਸ਼ਾਸਨੀਆਂ ਨੂੰ ਨੱਥ ਪਾਈ ਹੋਈ ਹੈ ਦੋਨੇ ਰਾਜਾਂ ਦੇ ਵਿੱਚ ਸਕੂਲਾਂ ਤੇ ਹਸਪਤਾਲਾਂ ਤੇ ਕੰਮ ਚੱਲ ਰਿਹਾ ਹੈ ਦੋਨੇ ਰਾਜਾਂ ਦੇ ਵਿੱਚ ਨੌਕਰੀਆਂ ਮਿਲ ਰਹੀਆਂ बाकियों कोई किन्ने राज ने कि स्टेटा ने कुछ नहीं है कुछ नहीं बारे नीयत साफ होनी चाहिए नीयत साफ होनी चाहिए थे थे। मेरे भरा कड़े ने पंजा भराजा भरा तो जानते हो पंजाब फोन करके पूछ लियो रिश्तेदार भी होंगे दोस्त मित्र भी होन करके पूछ लो पंजा हजार नौकरियां देकर सामने खड़ा पंजा तो हजार नौकरियां देकर 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਤਾਂ ਮੈਂ ਦੇ ਦਾਂ 1 ਰੁਪਈਆ ਵੀ ਬਾਜੀ ਬਾਜੀ ਜਿੰਦਾਬਾਦ ਸਾਨੂੰ ਜਿੰਦਾਬਾਦ ਸਾਨੂੰ ਸਾਡੇ ਗੁਰੂਆਂ ਨੇ ਸਾਨੂੰ ਸਾਡੇ ਸ਼ਹੀਦਾਂ ਨੇ ਹੱਕ ਸੱਚ ਦੇ ਰਸਤੇ ਤੇ ਜਲਣ ਦੀ ਸਿੱਖਿਆ ਦਿੱਤੀ ਸਾਨੂੰ ਦਸਾਂ ਨਾਂ ਦੀ ਕਿਰਤ ਕਰਨ ਦੀ ਕਿਰਤ ਕਰਕੇ ਵੰਡ ਛਕਣ ਦੀ ਔਰ ਵੰਡ ਛਕ ਕੇ ਨਾਮ ਜਪਣ ਦੀ ਨਨੁਪ੍ਰੇਰਣਾ ਦਿੱਤੀ ਹੈ ਅਸੀਂ ਉਹਨਾਂ ਗੁਰੂਆਂ ਦੇ ਵਾਰਿਸਾਂ ਜਿਨ੍ਹਾਂ ਨੇ ਘਰ ਛੱਡ ਕੇ ਉਦਾਸੀਤ ਜੀਤੀਆਂ ਸੱਚ ਦਾ ਹੌਕਾ ਦੇਣ ਲਈ ਜਿਨ੍ਹਾਂ ਨੇ ਪਰਦਾਦੇ ਤੋਂ ਲੈ ਕੇ ਪੋਤੇ ਤੱਕ ਤੱਬਿਆ ਤੱਕ ਹੰਤਵਾਰੇ ਸਿਰਫ ਹੱਕ ਸੱਚ ਲਈ ਸੋ ਇਸ ਕਰਕੇ ਤੁਹਾਡੇ ਕੋਲ ਅਮੀਰ ਕਰਦੇ ਹਾਂ ਕਿ ਤੁਹਾਨੂੰ ਪੈਸੇ ਪੂਸੇ ਦੇਣ ਆਉਣਗੇ ਬਹੁਤ ਮੈਂ ਬਿਨਾ ਪੈਸੇ ਤੋਂ ਕੰਮ ਮਿਲਾ ਲਿਓ ਮੈਂ ਲੈ ਲਿਓ ਉਹ ਵੀ ਠੁਡੀ ਆ ਮੈਂ ਲੈ ਕੇ ਕੰਮ ਉਹ ਦੋਨਾਂ ਤੋਂ ਲੈ ਕੇ ਕੰਮ ਇੱਕ ਨੀ ਬਸ ਕਰ ਦਿਓ ਉਹਨਾਂ ਨੇ ਕਿਹੜਾ ਫਟਣਾ ਕੋਈ ਠੋਖ ਨਹੀਂ ਕੀਤਾ ਮੈਨੂੰ ਮਿਲੇਗਾ ਵਾਈਟ ਮਨੀ ਮੈਂ ਕਹੀ ਦੋ कहते जी पैसे चाहिए वो कोई सामने दो गुटिया बदले एक जैकेट बदले एक सोने की चेन चैनी बदले ग्यारह सौ रुपए बदले बकाऊ समझते है अरविंद केजरीवाल हीरा अरविंद केजरीवाल हमारे है हिंदा बिल्कुल राजा भी महेंद्र को ਮੈਨੇ ਮੈਂ ਬਿਹਾਰੀ ਤੇ ਲੈ ਕੇ ਆਇਆ ਇਹਨੂੰ ਇਹ ਕਹਿਣੇ ਲਈ ਉਹ ਵੀ ਉਹ ਵੀ ਮਾਸ਼ਾਅੱਲਾਹ ਦੀ ਮਨਾਉਂਦੀ ਉਹ ਬਹੁਤ ਕਰ ਜਾਂਦੇ ਹਨ ਜੀ ਜੀ ਨਿਰਵਸਿਆਲੇ ਖੜੇ ਨੇ ਸਾਡੇ ਜੀ ਮੇਰੇ ਸਭ ਕਲੇ ਸਭ ਬਹੁਤ ਬਹੁਤ ਤਨਵਾ ਜਿੰਨਾ ਤੁਸੀਂ ਪਿਆਰ ਦੇ ਰਹੇ ਹੋ ਮੈਨੂੰ ਲੱਗਦਾ ਮੈਡਮ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਪੰਜ ਤਰੇ ਗਰੂ ਕੰਮ ਹੋ ਗਿਆ ਝਾੜੂ ਫਿਰ ਗਿਆ ਹਰ ਇੱਕ ਵੇਲੇ ਝਾੜੂ ਕੋਲੇ ਸਫਾਈ ਹੋ ਜੇ बात मैनू जो मर्जी बुला लो लोगों को अक्सर कहते सुना है जिंदा रहे तो फिर मिलेंगे लेकिन इस पंजाबी दिल ने कहा है मिलते रहे तो जिंदा रहेंगे दोनों हाथों पर चक्के दो नाथ ला दो